ਮਹਿਤਾ ਰੋਡ ਸਬਜ਼ੀ ਮੰਡੀ ਗੇਟ ਦੇ ਸਾਹਮਣੇ ਨਿਤ ਬਹੁਤ ਵੱਡੇ ਵੱਡੇ ਜਾਮ ਲੱਗਦੇ ਹਨ ਜਿਸ ਕਰਕੇ ਇਸ ਰਸਤੇ ਤੋਂ ਲੰਘਣ ਵਾਲੇ ਲੋਕ ਬਹੁਤ ਪਰੇਸ਼ਾਨ ਹਨ ਲੋਕਾਂ ਨੇ ਕਿਹਾ ਕਿ ਸਬਜ਼ੀ ਮੰਡੀ ਵਿਥਸਪਰੇ 2:00 ਵਜੇ ਤੋਂ ਲੈ ਕੇ 10:00 ਵਜੇ ਤੱਕ ਦੇਸ਼ ਦੇ ਕੋਨੇ-ਕੋਨੇ ਤੋਂ ਲੋਕ ਫਲ ਫਰੂਟ ਸਬਜ਼ੀਆਂ ਵੇਚਣ ਲਈ ਲੈ ਕੇ ਆਉਂਦੇ ਹਨ ਪਰ ਉਹਨਾਂ ਸਮੇਤ ਆਰਮੀ ਦੀਆਂ ਗੱਡੀਆਂ ਹਸਪਤਾਲ ਦੀਆਂ ਐਂਬੂਲੈਂਸਾਂ ਬੱਸਾਂ ਕਾਰਾਂ ਟਰੱਕ ਆਜਾਮ ਵਿੱਚ ਕਈ ਘੰਟੇ ਫਸੇ ਰਹਿੰਦੇ ਹਨ ਜਿਸ ਕਰਕੇ ਲੋਕਾਂ ਵਿੱਚ ਹਾਹਾਕਾਰ ਮਚੀ ਹੋਈ ਹੈ ਲੋਕਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਸ ਮਸਲੇ ਵੱਲ ਜਲਦ ਤੋਂ ਜਲਦ ਧਿਆਨ ਦਿੱਤਾ ਜਾਵੇ ਅਤੇ ਲੋਕਾਂ ਦੀ ਮੁਸ਼ਕਲ ਦਾ ਹੱਲ ਕੀਤਾ ਜਾਵੇ ਜਦੋਂ ਇਸ ਮਸਲੇ ਬਾਰੇ ਐਡੀਸੀਪੀ ਟ੍ਰੈਫਿਕ ਅਮਨਦੀਪ ਕੌਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹ ਮਸਲਾ ਉਹਨਾਂ ਦੇ ਧਿਆਨ ਵਿੱਚ ਹੈ ਅਤੇ ਉਹ ਜਲਦ ਹੀ ਇਸ ਦਾ ਹੱਲ ਵੀ ਕਰਵਾ ਦੇਣਗੇ ਕੋਈ ਵਾਤਾਵਰਨ ਕੋਈ ਹੈ ਨਹੀਂ ਹੌਂਦਾ ਕਿ ਇਹਨੂੰ ਪੈ ਕੋਈ ਪੁਲ ਤੋਂ ਆਊਟਸਾਈਡ ਚੜੀ ਜਾਂਦਾ ਕੋਈ ਉੱਪਰੋਂ ਚੜੀਦਾ ਗੱਡੀਆਂ ਦਾ ਇੱਦਾਂ ਕਿੱਡਾ ਜਾਮ ਫਸਿਆ ਰਹਿੰਦੀ ਆ ਤੇਲ ਬੁੱਤੀ ਜਾਂਦੇ ਲੋਕੀ ਟਾਈਮ ਖਰਾਬ ਕਰਦੇ ਆ ਇੱਦਾਂ ਹੋਣਾ ਨਹੀਂ ਚਾਹੀਦਾ ਤੇ ਪ੍ਰਸ਼ਾਸਨ ਦੁਵੇਰੇ ਕੋਈ ਹੁੰਦਾ ਨਹੀਂ 7 ਵਜੇ ਪੁਲਤਾਂਲੇ ਆ ਜਾਂਦੇ ਆ ਉਦੋਂ ਮਾਰ ਕੇ ਡਾਹ ਪਿੱਦੇ ਆੜਕਾ ਖਾਂ ਫਸਾ ਕਰਨ ਤੋਂ ਵੇਲ ਹੋ ਜਾਂਦਾ ਸਾਡੀ ਭਾਈ ਐ ਬਹੁਤ ਮਾੜੇ ਬੰਦੇ ਆ ਸਾਨੂੰ ਕਦੇ ਬਨੇ ਰਾਹ ਨਹੀਂ ਮਿਲਦਾ ਇਹ ਪੁਰਾਣ ਸਾਨੂੰ ਅੱਜ ਕਦੇ ਬਨੇ ਰਾਹ ਨਹੀਂ ਮਿਲਦਾ ਜਿਆ ਮਰੇ ਭਾਈ ਤੁਹਾਨੂੰ ਕੀ ਦਸੀਏ ਅੱਜ ਦੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਬਹੁਤ ਜਿਆਦੀ ਐ ਤੁਸੀਂ ਮੈਨੂੰ ਲਈ ਦੇਖੋ ਉਹੀ ਨੇ ਮੰਡੀ ਦੇ ਬਾਹਰ ਬੈਠੇ ਆ ਅੱਜ 6:30 ਵਜੇ ਦਾ ਜਾਮ ਲੱਗਾ ਮੇਰੇ ਖਿਆਲ ਇਸ ਵੇਲੇ 9 ਵਜੇ ਚੱਲੇ ਹੋਣੇ ਆ ਸਕੂਲ ਵਾਲੀਆਂ ਬੱਸਾਂ ਆਰਮੀ ਦੀਆਂ ਬੱਸਾਂ ਜਿਹੜੇ ਮਰੀਜ਼ਾਂ ਵਾਲੀਆਂ ਉਹ ਬੱਸਾਂ ਇਹ ਰਾਹ ਬੰਦ ਹੋਣ ਕਰਕੇ ਮੰਡੀ ਦਾ ਗੇਟ ਬੰਦ ਹੋਣ ਕਰਕੇ ਲੋਕੀ ਮੈਂ ਤੋਹੀ ਵੀਡੀਓ ਵੇਖੀਆ ਇਧਰੋਂ ਵੀ ਲੋਕੀ ਆ ਰਹੇ ਇਧਰੋਂ ਵੀ 2-2 3-3 ਘੰਟੇ ਲੋਕੀ ਜਾਮ 'ਚ ਲੱਗੇ ਆ ਸੋਹੀ ਪ੍ਰਸ਼ਾਸਨ ਕੋਲ ਮੰਗ ਕਰਦੇ ਇਹਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ ਇੰਨੇ ਲੋਕ ਪਰੇਸ਼ਾਨ ਨੇ ਖਾਸ ਕਰਕੇ ਜਦੋਂ ਜਦੋਂ ਟਾਈਮ ਆ ਜਣਾ ਨਾ 9 ਵਜੇ ਜਿਹੜੇ ਆ ਮੁੜਗੜ ਪੁਲਿਸ ਵਾਲਾ ਆ ਜਾਣਾ ਵੀ ਗੱਡੀ ਕੋਈ ਨਹੀਂ ਇਹ ਤੁਰ ਤੁਰ ਜਾਏਗੀ ਇਹਨੂੰ ਇਹ ਆਜ ਕੇ 20 ਸਾਲ ਹੋ ਗਏ ਆ ਬਹੁਤ ਬੁਰਾ ਹਾਲ ਆ ਮੈਂ ਤੇ ਟ੍ਰੈਫਿਕ ਵਾਲੇ ਮੈਡਮ ਜੀ ਨੂੰ ਅੱਗੇ ਵੀ ਬੇਨਤੀ ਕੀਤੀ ਦੋ ਤਿੰਨ ਵਾਰੀ ਹੁਣ ਵੀ ਬੇਨਤੀ ਕਰਦਾ ਵੀ ਆ ਜਿਹੜਾ ਮੰਡੀ ਦੇ ਗੇਟ ਆ ਇਹਨੂੰ ਖਲਾ ਦਿੱਤਾ ਜਾਵੇ ਇਹਦੇ ਨਾਲ ਲੋਕੀ ਜਿਹੜੇ ਪੁੱਠੇ ਬੰਨੇ ਆਉਂਦੇ ਆ ਰੋਂਗ ਸਾਈਡ ਆਉਂਦੇ ਆ ਇਹ ਪੰਜਾਬ ਹੈਗਾ ਇਹਨਾਂ ਨੂੰ ਸਿੱਧੇ ਬੰਦੇ ਨਹੀਂ ਕਰ ਸਕਦੇ ਮੈਂ ਨਹੀਂ ਕਹਿੰਦਾ ਤੁਸੀਂ ਵੀ ਕਹੋਗੇ ਤੁਸੀਂ ਵੀ ਵੇਖ ਲੋਗੇ ਸਿੱਧੇ ਬੰਦੇ ਕਹਿੰਦੇ ਨਹੀਂ ਆ ਜਿੱਥੇ ਬੰਦੇ ਇਹਨਾਂ ਪਹਿਲਾਂ ਹੀ 100 ਕਿਲੋਮੀਟਰ ਤੋਂ ਚੱਬਨੇ ਰੌਂਗ ਸਾੜਾਉਣਾ ਰੌਂਗ ਸਾੜੀ ਪੁਲ ਤੋਂ ਉੱਤਰਦੇ ਰੌਂਗ ਸਾੜੀ ਉੱਤਰੋਂ ਆਉਂਦੇ ਇਹਦਾ ਕੋਈ ਸੋਚਿਆ ਜਾਵੇ ਇਹਦੇ ਨਾਲ ਸਕੂਲੀ ਬੱਚਿਆਂ ਨੂੰ ਮਰੀਜ਼ਾਂ ਨੂੰ ਐਂਬੂਲੈਂਸ ਵੇਚਾ ਦੇਣੀਆਂ ਰਾਹ ਜੁਗ ਐਂਬੂਲੈਂਸ ਜਾਏਗੀ ਕਿੱਧਰ ਫੋਨ ਮੈਂ ਕੰਟਰੋਲ ਨੂੰ ਪੁਲਿਸ ਕੰਟਰੋਲ ਨੂੰ ਤੇ ਫੋਨ ਕੀਤਾ ਮੈਂ ਹਾਲੋ ਮੁਲਾਜ਼ਮ ਕਹਿੰਦੇ ਅਸੀਂ 10-15 ਮਿੰਟਾਂ ਜਾ ਆ ਜੰਨੇ ਆ ਸ਼ਾਸਨ ਕੋ ਮੰਗਿਆ ਕਰਦੇ ਜੀ ਜਦੋਂ 10 ਵਜੇ ਤੋਂ ਬਾਅਦ ਜਦੋਂ ਰਾਹ ਖੁੱਲ ਜਾਣਾ ਉਦੋਂ ਕੀ ਫਾਇਦਾ ਪ੍ਰੋਬਲਮ ਮੰਡੀ ਦਾ ਕਰਕੇ ਪ੍ਰੋਬਲਮ ਹੁੰਦੀ ਹੈ ਸਵੇਰੇ 5:30 ਤੋਂ ਲੈ ਕੇ ਤੇ 10 ਵਜੇ ਤੱਕ ਸਬਜ਼ੀ ਮੰਡੀ ਵੱਲ ਦੇ ਬਾਹਰ ਜਿਹੜਾ ਕੇ ਫਿਰੇ ਸ਼ੱਕਦੇ ਤੋਂ ਨੂੰ ਮੁੰਮਨੇਰੇ ਤੋਂ ਹੀ ਇੱਥੇ ਜਾਮ ਲੱਗ ਜਾਂਦਾ ਹੈ ਤੇ ਇਹ ਜਾਮ 10 ਵਜੇ ਤੱਕ 11 ਵਜੇ ਤੱਕ ਰਹਿੰਦਾ ਹੈ ਕਿਉਂਕਿ ਇਸ ਨੂੰ ਆਪਾਂ ਪ੍ਰਸ਼ਾਸਨ ਦੀ ਨਿਲਾਕੀ ਕਵਾਂਗੇ ਜਿਨ੍ਹਾਂ ਨੇ ਸੜਕ ਦੇ ਵਿੱਚ ਵੱਡੇ-ਵੱਡੇ ਪੱਥਰ ਲਾ ਕੇ ਰੋਡ ਨੂੰ ਬਲੌਕ ਕੀਤਾ ਹੈ ਜਿਸ ਨਾਲ ਇੱਥੋਂ ਖਬਰੀ ਮੰਡੀ ਨੂੰ ਮੋੜਣ ਵਾਲੇ ਵਹੀ ਕਾਲ ਜਿਹੜੇ ਕਿ ਨਹੀਂ ਵੱਡੇ ਜਾਮ ਲੱਗ ਜਾਂਦੇ ਹਨ ਇਸ ਜਾਮ ਦੇ ਵਿੱਚ ਬੱਚਿਆਂ ਦੀਆਂ ਸਕੂਲਾਂ ਦੀਆਂ ਬੱਸਾਂ ਤੋਂ ਲੈ ਕੇ ਆਰਮੀ ਦੀਆਂ ਬੱਸਾਂ ਵੀ ਪਰ ਵੀ ਜਦ ਜਾਮ ਦੇ ਵਿੱਚ ਫਸ ਜਾਂਦੀਆਂ ਹਨ ਜਿਸ ਨਾਲ ਲੋਕ ਬਹੁਤ ਦੁਖੀ ਹੁੰਦੇ ਹਨ ਤੇ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਨ ਕਿ ਇਸ ਸਮੱਸਿਆ ਵੱਲ ਜਲਦੀ ਤੋਂ ਜਲਦੀ ਧਿਆਨ ਦਿੱਤਾ ਜਾਵੇ ਜਿਸ ਕਰਕੇ ਲੋਕਾਂ ਨੂੰ ਸਮੇਂ ਸਿਰ ਆਪਣੇ ਕੰਮਕਾਰ ਤੇ ਦਫਤਰਾਂ ਦੇ ਵਿੱਚ ਜਾ ਕੇ ਦੇ ਵੀ ਉਹ ਪਹੁੰਚ ਸਕਣ ਫੋਟੋ ਜਨਤੋਂ ਤੋਂ ਅਮਰੀਕ ਸਿੰਘ ਵੱਲੋਂ ਦੀ ਰਿਪੋਰਟ ਅੰਮ੍ਰਿਤਸਰ